ਸਰੀਰ ਹੈ ਜਿਹੜਾ ਸਾਨੂੰ ਸਾਹਮਣੇ ਨਜ਼ਰ ਆਉਂਦਾ, ਇਹਦੀ ਜ਼ਰੂਰਤ ਹੈ ਅੰਨ, ਜਲ, ਵੀ ਪਾਣੀ ਦੀ ਜ਼ਰੂਰਤ ਹੈ, ਅੰਨ ਦੀ ਜ਼ਰੂਰਤ ਹੈ, ਕੱਪੜੇ ਦੀ ਜ਼ਰੂਰਤ ਹੈ। ਕੁਛ ਜ਼ਰੂਰਤਾਂ ਸਰੀਰ ਕਰਕੇ ਹੈ ਇਨਸਾਨ ਦੀਆਂ, ਜਿਹੜਾ ਸਰੀਰ ਨਜ਼ਰ ਆ ਰਿਹਾ। ਇੱਕ ਸਾਡਾ ਸਰੀਰ ਹੈ ਸੂਖਮ, ਅਦ੍ਰਿਸ਼ਯ, ਜਿਹੜੀ ਆਤਮਾ। ਹੁਣ ਉਹਦੀ ਜਿਹੜੀ ਪਿਆਸ ਹੈ, ਉਹਦੀ ਜਿਹੜੀ ਭੁੱਖ ਹੈ, ਉਹਦੀ ਜਿਹੜੀ ਜ਼ਰੂਰਤ ਹੈ, ਉਹ ਸਿਰਫ ਨਾਮ ਸਿਮਰਨ ਹੈ, ਭਗਤੀ ਹੈ। ਬਾਕੀ ਚੀਜ਼ਾਂ ਸਰੀਰ ਦੀਆਂ ਜ਼ਰੂਰਤਾਂ, ਜੀਣ ਵਾਸਤੇ ਸਰੀਰ ਨੂੰ ਤਾਕਤ ਚਾਹੀਦੀ ਹੈ, ਔਰ ਉਹ ਤਾਕਤ ਜਿਹੜੀ ਉਹ ਅੰਨ ਤੋਂ ਮਿਲਣੀ ਹੈ। ਪਿਆਸ ਲੱਗਦੀ ਹੈ, ਪਾਣੀ ਚਾਹੀਦਾ ਜਾਂ ਕੱਪੜਾ ਚਾਹੀਦਾ। ਇਹ ਚੀਜ਼ਾਂ ਸਰੀਰ ਦੀਆਂ ਜ਼ਰੂਰਤਾਂ ਨੇ। ਹੁਣ ਅਸੀਂ ਜਿਹੜਾ ਬਾਹਰਲਾ ਸਰੀਰ ਹੈ ਉਹਦੀ ਜ਼ਰੂਰਤ ਤੇ ਪੂਰੀ ਕਰਦੇ ਹਾਂ, ਪਰ ਜਿਹੜਾ ਸੂਖਮ ਸਰੀਰ ਹੈ ਜਿਹਦੀ ਜ਼ਰੂਰਤ ਸਿਮਰਨ ਹੈ, ਭਗਤੀ ਹੈ, ਮਾਲਿਕ ਦਾ ਨਾਮ ਹੈ, ਅਸੀਂ ਉਸ ਸੂਖਮ ਸਰੀਰ ਵਾਸਤੇ ਕਦੀ ਕੋਈ ਉਪਾਅ ਨਹੀਂ ਕੀਤਾ।